ਸਾਧ ਕੇਤੇ ਦੁਖ ਪਰਗਟੇ, ਪੁਰਬ ਲੇਖੈ ਮਾਏ। ਸੁਖ ਥੋੜੇ ਦੁਖ ਅਗਲੇ, ਦੁਖੇ ਦੁਖ ਵਿਹਾਏ। ਵਿਛੜੇ ਕਿਆ ਕਿਆ ਵਿਛੜੈ, ਮਿਲਿਆ ਕਿਆ ਕਿਆ ਮੇਲ। ਸਾਹਿਬ ਸੋ ਸਲਾਹੀਐ, ਜਿਨ ਕਰ ਦੇਖਿਆ ਖੇਲ। ਸੰਜੋਗੇ ਮੇਲਾਵੜਾ, ਨਿਤਨ ਕੇਤੇ ਭੋਗ। ਵਿਜੋਗੇ ਮਿਲ ਵਿਛੜੇ, ਨਾਨਕ ਭੇ ਸੰਜੋਗ। ਮਾਰੂ ਮਹੱਲਾ ਪਹਿਲਾ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤਾ ਲੇਖ ਮਿਟਾ ਲਖਾਇਆ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਏ। ਮੂਰਖ ਮਨ ਕਾਹੇ ਕਰਸੈ ਮਾਣਾ, ਉਠ ਚਲਣਾ ਖਸਮੈ ਭਾਣਾ। ਰਹਾਉ। ਤਜ ਸਾਧ ਸਹਿਜ ਸੁਖ ਹੋਈ, ਕਰ ਚਰਨੇ ਰਹੈ ਨ ਕੋਈ। ਕਿਛ ਖਾਜੈ ਕਿਛ ਤਰ ਜਾਈਐ, ਜੈ ਬਾਹੜ ਦੁਨੀਆ ਆਈਐ। ਸਜ ਕਾਇਆ ਪਟ ਹੰਢਾਏ, ਫਰਮਾਇਸ ਬਹੁਤ ਚਲਾਏ। ਕਰ ਸੇਜ ਸੁਖਾਲੀ ਸੋਵੈ, ਹਾਥੀ ਪਾਉਂਦੇ ਕਾਹੇ ਰੋਵੈ। ਕਰ ਘੁੰਮਣ ਵਾਣੀ ਪਾਏ, ਪਾਪ ਪੱਥਰ ਤਰਨ ਨ ਜਾਏ। ਭਉ ਬੇੜਾ ਜਿਉ ਚੜਾਓ, ਕਹੋ ਨਾਨਕ ਦੇਵੈ ਕਾਓ। ਮਾਰੂ ਮਹੱਲਾ ਪਹਿਲਾ। ਘਰ ਪਹਿਲਾ। ਕਰਨੀ ਕਾਗਦ ਮਨ ਮਸਮਾਣੀ, ਬੁਰਾ ਭਲਾ ਦੋਇ ਲੇਖ ਪਏ। ਜੋ ਜੋ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤ ਸਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੇਣ ਜਾਲ ਦਿਨ ਹੋਆ, ਜੇਤੇ ਕੜੇ ਫਾਹੀ ਤੇਤੇ। ਰਸ ਰਸ ਚੋਗ ਚੁਗੈ ਨਿਤ ਪਾਸੈ, ਝੂਠ ਸਮੂੜੇ ਕੌਣ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਜ ਅਗਨ ਤਿਤ ਲਾਗ ਰਹੇ। ਕੋਇਲੇ ਪਾਪ ਪੜੇ ਤਿਸ ਉਪਰ, ਮਲ ਜਲਿਆ ਸੰਤੇ ਚਿੰਤ ਭਏ। ਭਇਆ ਮਨੋਹਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ। ਏਕ ਨਾਮ ਅੰਮ੍ਰਿਤ ਹੋ ਦੇਵੈ, ਤੋ ਨਾਨਕ ਦ੍ਰਿਸ਼ਟੈ ਦੇਹਾ। ਮਾਰੂ ਮਹੱਲਾ ਪਹਿਲਾ। ਬਿਮਲ ਮਜਾਰ ਬਸੈ ਨਿਰਮਲ, ਜਲ ਪਦਮ ਨ ਜਾਵਲ ਰੇ। ਪਦਮ ਨ ਜਾਵਲ ਜਲ ਰਸ ਸੰਗਤ, ਸੰਗ ਨਹੀਂ ਰਹੇ। ਦਾਦਰ ਤੂੰ ਕਬੈ ਨ ਜਾਣਸ ਰੇ। ਭਗਤ ਸਿਵਾਲਖ ਵਸਸ ਨਿਰਮਲ, ਜਲ ਅੰਮ੍ਰਿਤ ਨਾ ਲਗ ਸਰੇ। ਰਹਾਉ। ਬਸ ਜਲ ਨਿਧ ਨਾ ਵਸਤ ਹਰੇ ਅਲ, ਮੇਰਾ ਚੱਚਾ ਗੁਣ ਰੇ। ਚੰਦ ਕੁਮੰਦਣੀ ਦੁਰ ਨਿਵਸ ਅਨਪੋ ਕਾਨ ਰੇ। ਅੰਮ੍ਰਿਤ ਖੰਡ ਦੂਧ ਮਦ ਚੰਸਸ, ਤੂੰ ਬਣ ਚਾਤੁਰ ਰੇ। ਆਪਣਾ ਆਪ ਤੂੰ ਕਬੂ ਨ ਛੋੜਸ, ਪੀਸਣ ਪ੍ਰੀਤ ਜੋਰੇ। ਪੰਡਤ ਸੰਗ ਵਸੈ ਜਨ ਮੂਰਖ, ਆਗਮ ਸਾਸ ਸੁਣੇ। ਆਪਣਾ ਆਪ ਤੂੰ ਕਬੂ ਨ ਛੋੜਸ, ਸੁਆਣ ਪੁੱਛ ਜੋ ਕਰੇ। ਇਕ ਪਾਖੰਡੀ ਨਾਮ ਨ ਰਾਚੈ, ਇਕ ਹਰ ਹਰ ਚਰਣੀ ਰੇ। ਪੁਰਬ ਲਿਖਿਆ ਪਾਵਸ ਨਾਨਕ, ਰਸਨਾ ਨਾਮ ਜਪ ਰੇ। ਮਾਰੂ ਮਹੱਲਾ ਪਹਿਲਾ ਸ਼ਲੋਕ। ਪਤਿਤ ਪੁਨੀਤ ਅਸੰਖ ਹੋਏ, ਹਰ ਚਰਣੀ ਮਨ ਲਾਗਾ। ਅਠਸਠ ਤੀਰਥ ਨਾਮ ਪ੍ਰਭ, ਨਾਨਕ ਜਿਸ ਮਸਤਕ ਭਾਗਾ। ਸ਼ਬਦ। ਸਖ ਸਖੀ ਸਹੇਲੀ ਗਰਭ ਗਹੇਲੇ, ਸੁਣ ਸਹਿ ਕੀ ਗਬਾਤ ਸੁਹੇਲੇ। ਜੋ ਮੈਂ ਬੇਦਨ ਸਾ ਕਿਸੀ ਆਖਾਂ ਮਾਏ, ਹਰ ਬਿਨ ਜੋ ਨਾ ਰਹੈ ਕੈਸੇ ਰਾਖਾਂ ਮਾਏ। ਰਹਾਉ। ਹਉ ਦੁਹਾਗਣ ਕਰੇ ਰਿਆਣੇ, ਗਿਆ ਸੋ ਜੋਬਨ ਤਨ ਪਛਤਾਣੇ। ਤੂੰ ਦਾਨਾ ਸਾਹਿਬ ਸਿਰ ਮੋਰਾ, ਖਿਜਮਤ ਕਰੇ ਜਨ ਬੰਦਾ ਤੇਰਾ। ਪੰਡਤ ਨਾਨਕ ਅੰਧੇ ਸਾਏ, ਬਿਨ ਦਰਸ਼ਨ ਕੈਸੇ ਰਵੋ ਸਨੇਹ। ਮਾਰੂ ਮਹੱਲਾ ਪਹਿਲਾ। ਮੁੱਲ ਖਰੀਦੇ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਏ। ਰਹਾਉ। ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇਆ। ਪੀਓ ਤੈ ਬਾਣੀ ਆਣੇ ਮੀਰਾ, ਖਾਏ ਤਾ ਪੀਸਣ ਜਾਉ। ਪੱਖਾ ਫੇਰੀ ਪੈਰ ਮਲੋ ਮਾਂ, ਜਨਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਲਾਲਾ, ਬਖਸ਼ੈ ਤੁਧ ਵਡਿਆਈ। ਆਦਿ ਜੁਗਾਦਿ ਆਪ ਦਾਤਾ, ਤੁਧ ਬਿਨ ਮੁਕਤ ਨ ਪਾਏ। ਮਾਰੂ ਮਹੱਲਾ ਪਹਿਲਾ। ਕੋਈ ਆਖੈ ਪੂਤਨਾ, ਕੋ ਕਹੈ ਬੇਤਾਲਾ। ਕੋਈ ਆਖੈ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ।
ਸਾ ਕਹਾ ਨਾਨਕ ਬੋਰਾਨਾ, ਹਉ ਹਰ ਬਿਨ ਅਵਰ ਨ ਜਾਣਾ। ਰਹਾਉ। ਤਉ ਦੀਵਾਨਾ ਜਾਣੀਐ ਜਾਪੇ ਦੀਵਾਨਾ ਹੋਏ, ਏਕੇ ਸਾਹਿਬ ਬਾਹਰਾ ਦੂਜਾ ਅਵਰ ਨ ਕੋਏ। ਤਉ ਦੀਵਾਨਾ ਜਾਣੀਐ ਜਾ ਏਕਾ ਕਾਰ ਕਮਾਏ, ਹੁਕਮੀ ਪਛਾਣੈ ਖਸਮ ਕਾ ਦੂਜੀ ਅਵਰ ਸਿਆਣਪ ਕਾਏ। ਤਉ ਦੀਵਾਨਾ ਜਾਣੀਐ ਜਾ ਸਾਹਿਬ ਤੇਰੇ ਪਿਆਰ, ਮੰਦਾ ਜਾਣੈ ਆਪ ਕੋ ਔਰ ਭਲਾ ਸੰਸਾਰ। ਮਾਰੂ ਮਹੱਲਾ ਪਹਿਲਾ। ਏ ਤਨ ਸਰਬ ਰਹਿਆ ਭਰਪੂਰ, ਮਨਮੁਖ ਫਿਰੈ ਸਾ ਜਾਣੈ ਦੂਰ। ਸੋ ਤਨ ਵਖਰ ਨਾਮ ਹਿਰਦੈ ਹਮਾਰੈ, ਜਿਸ ਤੂੰ ਦੇ ਦਿਸੈ ਨਿਸਤਾਰੈ। ਰਹਾਉ। ਨਾ ਇਹੋ ਤਨ ਜਲੈ ਤਸਕਰ ਲੈ ਜਾਏ, ਨਾ ਇਹੋ ਤਨ ਡੂਬੈ ਨਾ ਇਸ ਤਨ ਕੋ ਮਿਲੈ ਸਜਾਏ। ਇਸ ਤਨ ਕੀ ਦੇਖੋ ਵਡਿਆਈ, ਸਹਜੇ ਮਾਤੇ ਅਣਦਿਨ ਜਾਏ। ਇਕ ਬਾਤ ਅਨੂਪ ਸੁਨੋ ਨਰ ਪਾਏ, ਇਸ ਤਨ ਬਿਨ ਕਹੋ ਕਿਨੈ ਪਰਮਗਤ ਪਾਏ। ਭਣਤ ਨਾਨਕ ਕਥ ਕੀ ਕਥਾ ਸੁਣਾਏ, ਸਤਿਗੁਰ ਮਿਲੈ ਤੇ ਤਨ ਪਾਏ। ਮਾਰੂ ਮਹੱਲਾ ਪਹਿਲਾ। ਸੂਰ ਸਦ ਸੋ ਸਲੈ ਸੋਮ, ਸਰਬੋਖ ਲੈ ਜੁਗਤ। ਕਰ ਮੁਕਤ ਸਭ ਬੰਧਨ ਕੀਜੈ, ਮੀਨ ਕੀ ਚਪਲ ਸਿਉ ਜੁਗਤ ਨਾਮ ਨ ਰਖੀਐ। ਉਡੈ ਨ ਹੰਸ ਨ ਕਤ ਛੀਜੈ। ਮੂੜੇ ਕਾਚੇ ਪਰਮ ਭੁਲਾ, ਨ ਚਿਨਿਆ ਪਰਮਾਨੰਦ ਬੈਰਾਗੀ। ਰਹਾਉ। ਅਜਰ ਗਹੁ ਜਾਰ ਲੈ, ਅਮਰ ਗਹੁ ਮਾਰ ਲੈ। ਪ੍ਰਾਤ ਪ੍ਰਾਤ ਤਜ ਛੋੜ ਤਿਉ ਪਿਓ ਪੀਜੈ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉਡੈ ਨ ਹੰਸ ਨ ਕਦ ਛੀਜੈ। ਭਣਤ ਨਾਨਕ ਜੜੋ ਰਵੈ, ਜੇ ਹਰ ਮਨੋ ਮਨ ਪਵਨ ਸਿਉ ਅੰਮ੍ਰਿਤ ਪੀਜੈ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉਡੈ ਨ ਹੰਸ ਨ ਕਦ ਛੀਜੈ। ਮਾਰੂ ਮਹੱਲਾ ਪਹਿਲਾ। ਮਾਇਆ ਮੋਹਿ ਨਾ ਮਨ ਮੂਆ, ਸਰਲੇਟੀ ਮੈਂ ਮੰਤ। ਬੋਹਤ ਜਲ ਸਿਰ ਤਰ ਟਿਕੈ, ਸਾਚਾ ਵਖਤ ਜਿਤ। ਮਾਣਕ ਮਨ ਮੈਂ ਮਨ ਮਾਰਸੀ, ਸਚ ਨ ਲਾਗੈ ਕਤ।
ਰਾਜਾ ਤਖਤ ਟਿਕੈ ਗੁਣੀ, ਪੈ ਪਹਿਚਾਣ ਰਤ। ਬਾਬਾ ਸਾਚਾ ਸਾਹਿਬ ਦੂਰ ਨ ਦੇਖ। ਸਰਬ ਜੋਤ ਜਗ ਜੀਵਨਾ, ਸਿਰ ਸਿਰ ਸਾਚਾ ਲੇਖ। ਰਹਾਉ। ਬ੍ਰਹਮਾ ਵਿਸ਼ਨ ਰਖੇ ਮੁਨਿ ਸ਼ੰਕਰ, ਇੰਦਰ ਤਪੈ ਪੇਖਾਰੀ। ਮਾਣੈ ਹੁਕਮ ਸੋਹੈ ਦਰ ਸਾਚਾ, ਕੇ ਮਰੈ ਫਾਰੇ। ਜੰਗਮ ਜੋਤ ਜਤੇ ਸੰਨਿਆਸੀ, ਗੁਰ ਪੂਰੈ ਵਿਚਾਰੀ। ਬਿਨ ਸੇਵਾ ਫਲ ਕਬੂ ਨ ਪਾਵਸ, ਸੇਵਾ ਕਰਨੀ ਸਾਰੇ। ਜਿਤਨ ਆਦਰ ਨਿਗਰਿਆ, ਗੁਰ ਨੇ ਮਾਣਿਆ ਤੂੰ ਮਾਣ। ਦੁਲੈ ਮਾਣਕ ਗੁਰ ਪਕੜਿਆ, ਨਿਤਾਣਿਆ ਤੂੰ ਤਾਣ। ਹੋਮ ਜਪਾ ਨਹੀਂ ਜਾਣਿਆ, ਗੁਰਮਤਿ ਸਜ ਪਛਾਣ। ਨਾਮ ਬਿਨਾ ਨਾਹੀ ਦਰ ਟੋਏ, ਝੂਠਾ ਆਵਣ ਜਾਣ। ਸਾਚਾ ਨਾਮ ਸਲਾਹੀਐ, ਸਾਚੇ ਤੇ ਤ੍ਰਿਪਤ ਹੋਏ। ਗਿਆਨ ਰਤਨ ਮਨ ਜਮਾਜੀਐ, ਬਹੁੜ ਨ ਮੇਲਾ ਹੋਏ। ਜਬ ਲਗ ਸਾਇ ਮਨ ਵਸੈ, ਤਬ ਲਗ ਬਿਗਨ ਨ ਹੋਏ। ਨਾਨਕ ਸਿਰ ਦੇ ਛੂਟੀਐ, ਮਨ ਤਨ ਸਾਚਾ ਸੋਏ। ਮਾਰੂ ਮਹੱਲਾ ਪਹਿਲਾ। ਜੋਗੀ ਜੁਗਤ ਨਾਮ ਨਿਰਮਾਇਲ, ਤਾ ਕੈ ਮਨ ਨਾ ਰਾਤੇ। ਪ੍ਰੀਤਮ ਨਾਥ ਸਦਾ ਸਤ ਸੰਗੇ, ਜਨਮ ਮਰਨ ਗਤਤ ਬੀਤੇ। ਗੁਸਾਈ ਤੇਰਾ ਕਹਾ ਨਾਮ ਕੈਸੇ ਜਾਤੇ। ਜਾ ਤਉ ਭੀਤਰ ਮਹਿਲ ਬੁਲਾਵੈ, ਪੁੱਛੋ ਬਾਤ ਨਰੰਤੇ। ਰਹਾਉ। ਬ੍ਰਾਹਮਣ ਬ੍ਰਹਮ ਗਿਆਨ ਸਨਾਨੇ, ਹਰ ਗੁਣ ਪੂਜੇ ਪਾਤੇ। ਏਕੋ ਨਾਮ ਏਕ ਨਾਰਾਇਣ, ਤ੍ਰਿਪਣ ਏਕਾ ਜੋਤੀ। ਜੀਵਾ ਡੰਡੀ ਏਕੜ ਛਾਪਾ ਤੋਲੋ ਨਾਮ ਜਾਚੇ। ਕੋ ਹਾੜ ਸਾਉ ਸਮਨਾ ਸਿਰ, ਵਣਜਾਰੇ ਕਪਾਤੇ। ਦੋਵੈ ਸਿਰੈ ਸਤਿਗੁਰੂ ਨਵੇੜੇ ਸੋ ਪੂਜੈ, ਜਿਸ ਏਕ ਲਿਵ ਲਾਗੇ ਜਿਉ ਰਹੈ ਨਿਪਰਾਤੇ। ਸ਼ਬਦ ਵਸਾਏ ਪਰਮ ਚੁਕਾਈ, ਸਦਾ ਸੇਵਕ ਦਿਨ ਰਾਤੇ। ਉਪਰ ਗਗਨ ਗਗਨ ਪਰ ਗੋਰਖ, ਤਾ ਕਾ ਅਗਮ ਗੁਰੂ ਬਨਵਾਸੇ। ਗੁਰ ਬਚਨੀ ਬਾਹਰ ਕਰੇ ਕੋ ਨਾਨਕ ਭਇਆ ਉਦਾਸ। ਰਾਗ ਮਾਰੂ ਮਹੱਲਾ ਪਹਿਲਾ ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਐਨਸ ਜਾਗੈ ਨੀਂਦ ਨ ਸੋਵੈ, ਸੋ ਜਾਣੈ ਜਿਸ ਵੇਦਨ ਹੋਵੈ। ਪ੍ਰੇਮ ਕੇ ਕਾਣ ਲਗੇ ਤਨ ਪੀਤਰ, ਵੇਦ ਕੈ ਜਾਣੈ ਕਾਰੀ ਜੀਉ। ਜਿਸਨੋ ਸਾਚਾ ਸਿਫਤੀ ਲਾਇ, ਗੁਰਮੁਖ ਬਿਰਲਾ ਕਿਸੈ ਬੁਝਾਏ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਰਹਾਉ। ਪਿਰ ਸੇਤੀ ਤਨ ਪ੍ਰੇਮ ਰਚਾਏ, ਗੁਰੂ ਕੈ ਸ਼ਬਦ ਥਾ ਚਿਤ ਲਾਏ। ਸਹਿਜ ਸੇਤੀ ਤਨ ਖਰੀ ਸੁਹੇਲੇ, ਤਿਸਨਾ ਤਿਖਾ ਨਿਵਾਰੀ ਜੀਉ। ਸਹਸਾ ਤੋੜੇ ਭਰਮ ਚੁਕਾਏ, ਸਹਜੇ ਸਿਫਤੇ ਤਨ ਚੜਾਏ, ਗੁਰ ਕੈ ਸ਼ਬਦ ਮਰੈ ਮਨ ਮਾਰੇ, ਸੁੰਦਰ ਜੋਗਾ ਤਾਰੀ ਜੀਉ। ਹਉਮੈ ਜਲਿਆ ਮਨੋ ਵਿਸਾਰੇ, ਜਮਪੁਰ ਵਸੈ ਖੜਗ ਕਰਾਰੇ। ਅਬ ਕਹਿ ਕਿਆ ਨਾਮ ਨ ਮਿਲਹਿ, ਤੂੰ ਸਜੜੇ ਪਾਰੇ ਜੀਉ। ਮਾਇਆ ਮਮਤਾ ਪਵੈ ਖਿਆਲੇ, ਜਮਪੁਰ ਪਾਸੇ ਗਾ ਜਮ ਜਾਲੇ। ਹੇਤ ਕੇ ਬੰਧਨ ਟੂਟ ਨਾ ਸਕੈ, ਤਾ ਜਮ ਕਰੇ ਖੁਆਰੀ ਜੀਉ। ਨਾ ਹਉ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸਰਣ ਤੁਮਾਰੀ ਜੀਉ। ਮਾਰੂ ਮਹੱਲਾ ਤੀਜਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਬਿਰਾਹ ਬਿਸਾਲੈ ਤੈ ਬੈਸਾ ਸੁਆਮੀ, ਜੈ ਪੈਜੈ ਤੈ ਜਾਵਾਂ। ਸਭ ਨਗਰੀ ਮੈਂ ਏਕੋ ਰਾਜਾ, ਸਭੇ ਭੁਗਤ ਹੈ ਥਾਵਾਂ। ਬਾਬਾ ਦੇਹ ਵਸਾ ਸਚ ਗਾਵਾਂ, ਜਾਤੇ ਸਹਜੇ ਸਹਿਜ ਸਮਾਵਾਂ। ਰਹਾਉ। ਬੁਰਾ ਭਲਾ ਕਜੈ ਆਪਸ ਤੇ ਜਾਣਿਆ, ਇਹੀ ਸਗਲ ਵਿਕਾਰਾ। ਇਹੋ ਫਰਮਾਇਆ ਖਸਮ ਕਾਹੂ।